ਨਮਸਕਾਰ ਜੀ, welcome Samana Today news. Samana ਵਿਖੇ ਜੀਐਸ ਸਕੰਦ ਵੱਲੋਂ ਡੀਐਸਪੀ ਦਾ ਪਦ ਸੰਭਾਲਿਆ ਗਿਆ। ਅੱਜ ਸਮਾਣਾ ਵਿਖੇ ਡੀਐਸਪੀ ਜੀਐਸ ਸਕੰਦ ਵੱਲੋਂ ਪਦ ਸੰਭਾਲਿਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਡੀਆਈਜੀ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਨੂੰ ਦੇਖਦਿਆਂ ਸਮਾਣਾ ਬਲਾਕ ਵਿੱਚ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ। ਕਿਸੇ ਵੀ ਗੁੰਡੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਆਉਣ ਵਾਲੀਆਂ ਪੰਚਾਇਤੀ ਚੋਣਾਂ ਸ਼ਾਂਤੀ ਨਾਲ ਕਰਾਈਆਂ ਜਾਣਗੀਆਂ। ਮੈਨੂੰ ਸਮਾਣਾ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਦੇਣਗੇ। ਦੋ ਵਾਰ ਮੈਂ ਸਮਾਣਾ ਬਤੌਰ ਐਸਐਚਓ ਸੇਵਾ ਨਿਭਾ ਚੁੱਕਿਆ ਹਾਂ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਕੰਦ ਨੇ ਡੀਐਸਪੀ ਦਾ ਪਦਭਾਰ ਸੰਭਾਲਿਆ ਹੈ। ਕੀ ਕਹਿਣਾ ਚਾਹੁੰਦੇ ਸਮਾਣੇ ਵਾਸਤੇ?
ਸਰ ਦਾ ਇੱਥੇ ਪਹੁੰਚਣ ਤੇ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੋਈ ਆ, ਉਹਦੇ ਵਾਸਤੇ ਅਸੀਂ ਜੀ ਆਇਆਂ ਕਰਦੇ ਹਾਂ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਪੂਰਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਰੱਖਣਾ ਹੈ ਤੇ ਯਕੀਨ ਵੀ ਦਿਵਾਉਂਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕ੍ਰਾਈਮ ਨਾਲ ਜੁੜੀ ਹੋਈ ਘਟਨਾ ਉਹ ਸ਼ਹਿਰ ਦੇ ਵਿੱਚ ਨਹੀਂ ਹੋਣ ਦਿੱਤੀ ਜਾਊਗੀ ਤੇ ਸਾਨੂੰ ਡੀਐਸਪੀ ਸਾਹਿਬ ਤੇ ਪੂਰਾ ਮਾਣ ਹੈ ਤੇ ਭਰੋਸਾ ਵੀ ਹੈ ਜੀ।
ਡੀਐਸਪੀ ਦਾ ਪਦਭਾਰ ਸੰਭਾਲਿਆ ਹੈ। ਦੋ ਵਾਰੀ ਤੁਸੀਂ ਐਸਐਚਓ ਰਹਿ ਗਏ ਹੋ ਸਮਾਣੇ 'ਚ। ਕੀ ਕਹਿਣਾ ਚਾਹੁੰਦੇ ਹੋ, ਸਮਾਣੇ ਸਥਿਤੀ ਕਿਵੇਂ ਰੱਖੋ?
ਮਾਨਯੋਗ ਡੀਜੀਪੀ ਸਾਹਿਬ ਦੀਆਂ, ਪੰਜਾਬ ਗਵਰਨਮੈਂਟ ਦੀਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜੋ ਵੀ ਹਦਾਇਤਾਂ ਨੇ ਯਾਰ ਦੁਬਾਰਾ ਤੋਂ।
ਸਕੰਦ ਜੀ, ਅੱਜ ਪਦਭਾਰ ਸੰਭਾਲਿਆ ਡੀਐਸਪੀ ਦੇ ਸਮਾਣੇ 'ਚ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਸਹਿਯੋਗ ਦੋਗੇ ਜਨਤਾ ਨੂੰ?
ਮੈਂ ਸਮਾਣਾ ਨਿਵਾਸੀਆਂ ਨੂੰ ਮੈਂ ਚਾਹੁੰਦਾ ਕਿ ਅਮਨ ਤੇ ਸ਼ਾਂਤੀ ਦੀ ਜ਼ਿੰਦਗੀ ਜੀਣ। ਸ਼ਹਿਰ 'ਚ ਮੇਰੇ ਪਹਿਲੀ ਟਾਸਕ ਹੋਊਗੀ ਕਿ ਮੈਂ ਇੱਥੋਂ ਡਰੱਗਸ ਨੂੰ, ਚੋਰੀ ਨੂੰ ਤੇ ਗੁੰਡਾਗਰਦੀ ਨੂੰ ਖਤਮ ਕਰਾਂ ਤੇ ਜਿਹੜੀ ਆਉਣ ਵਾਲੀ ਪੰਚਾਇਤੀ ਇਲੈਕਸ਼ਨਾਂ ਨੇ ਉਹ ਪੀਸਫੁਲੀ ਢੰਗ ਨਾਲ ਹੋ ਸਕਣ।